ਜਥੇਦਾਰ ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ। ਦੇਖੋ, ਅੱਜ ਜੋ ਹੋ ਗਿਆ ਨਾ, ਇਸ ਤੋਂ ਪਹਿਲਾਂ ਨਹੀਂ ਹੋਇਆ ਸੀ। ਇੰਨੀਆਂ ਤਲਖ ਟਿੱਪਣੀਆਂ ਸੁਣਨ ਨੂੰ ਨਹੀਂ ਮਿਲੀਆਂ ਸੀ। ਸਿੱਧੇ ਤੌਰ ਦੇ ਉੱਤੇ ਨਾਮ ਸ਼ਾਇਦ ਨਹੀਂ ਲਿਆ ਗਿਆ ਸੀ ਔਰ ਦੂਜੇ ਪਾਸੇ ਚੇਤਾਵਨੀ ਵੀ ਸ਼ਾਇਦ ਨਹੀਂ ਦਿੱਤੀ ਗਈ ਸੀ, ਪਰ ਸਭ ਕੁਝ ਹੋ ਰਿਹਾ ਹੈ ਇਸ ਸਭ ਦੇ ਵਿਚਾਲੇ, ਕਿਉਂਕਿ giani harpreet singh ਆਰ-ਪਾਰ ਦੇ ਰੌਂ ਦੇ ਵਿੱਚ ਨਜ਼ਰ ਆ ਰਹੇ ਨੇ। ਇਹ ਮੈਂ ਆਰ-ਪਾਰ ਸ਼ਬਦ ਇਸ ਕਰਕੇ ਇਸਤੇਮਾਲ ਕਰ ਰਿਹਾ ਕਿਉਂਕਿ ਹੁਣ ਤੱਕ ਜਥੇਦਾਰ ਸਾਹਿਬ ਨੇ ਕਦੇ ਬਾਦਲ ਪਰਿਵਾਰ ਜਾਂ ਬਾਦਲਾਂ ਨੂੰ ਸਿੱਧੇ ਤੌਰ ਦੇ ਉੱਤੇ ਟਾਰਗੇਟ ਨਹੀਂ ਕੀਤਾ, ਪਰ ਮੌਜੂਦਾ ਘਟਨਾਕ੍ਰਮ ਇਸ ਤਰੀਕੇ ਨਾਲ ਵਾਪਰਿਆ ਹੈ ਕਿ ਅੜਤਾਲੀ ਘੰਟੇ ਬਾਅਦ ਹੋਣ ਜਾ ਰਹੀ, ਯਾਨੀ ਮੰਗਲਵਾਰ ਨੂੰ ਹੋਣ ਜਾ ਰਹੀ ਮੀਟਿੰਗ ਨੂੰ ਮੁਲਤਵੀ ਕੀਤਾ ਗਿਆ। ਉਸ ਤੋਂ ਥੋੜੀ ਦੇਰ ਬਾਅਦ ਜਥੇਦਾਰ ਸਾਹਿਬ ਇੱਕ ਬਿਆਨ ਜਾਰੀ ਕਰਦੇ ਨੇ, ਜਿਸ ਦੇ ਵਿੱਚ ਉਹਨਾਂ ਨੇ ਸ਼ਬਦਾਂ ਦੇ ਕੀ ਇਸਤੇਮਾਲ ਕੀਤੇ। ਇੱਕ ਸ਼ਬਦ ਦਾ ਇਸਤੇਮਾਲ ਉਹਨਾਂ ਨੇ ਕੀਤਾ, messenger of Badal. Messenger of Badal, ਇਹ ਸ਼ਬਦ ਤੁਹਾਨੂੰ ਥੋੜਾ ਜਿਹਾ ਕਿਸੇ ਹੋਰ ਸ਼ਬਦ ਦੇ ਨਾਲ ਮਿਲਦਾ ਜੁਲਦਾ ਨਜ਼ਰ ਆ ਰਿਹਾ ਹੋਵੇਗਾ। ਡੇਰਾ ਮੁਖੀ ਦੀ ਇੱਕ ਮੂਵੀ ਆਈ ਸੀ, ਇੱਕ ਫਿਲਮ ਆਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਿਸ ਨੂੰ ਲੈ ਕੇ ਬਹੁਤ ਬਵਾਲ ਹੋਇਆ ਪੰਜਾਬ 'ਚ। ਉਸ ਮੂਵੀ ਦਾ ਨਾਮ ਮੈਸੇਂਜਰ ਆਫ ਗੋਡ ਦੇ ਤੌਰ ਦੇ ਉੱਤੇ ਪੇਸ਼ ਕੀਤਾ ਗਿਆ ਸੀ, M S G, M S G ਇੱਕ, M S G ਦੋ, ਤਾਂ ਕਿ ਉਸ ਦੇ ਨਾਲ ਹੀ ਕੰਪੇਅਰ ਕਰਨ ਦੀ ਕੋਸ਼ਿਸ਼ ਮੈਸੇਂਜਰ ਆਫ ਬਾਦਲ ਸ਼ਬਦ ਦਾ ਇਸਤੇਮਾਲ ਕਰ ਲਿਆ ਗਿਆ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਤੁਸੀਂ ਕਾਰਵਾਈ ਕਰੋ ਮੇਰੇ ਖਿਲਾਫ, ਜੇ ਮੈਨੂੰ ਕੱਢਣਾ ਹੀ ਕੱਢ ਦਿਓ ਤੇ ਫਿਰ ਮੈਂ ਜਵਾਬ ਦਵਾਂਗਾ। ਜਥੇਦਾਰ ਸਾਹਿਬ ਦੀ ਸਟੇਟਮੈਂਟ ਦੇ ਵਿੱਚ ਇੱਕ ਨਾਮ ਜਾਂ ਨਾਮ ਨਹੀਂ ਸੀ, ਪਰ ਜ਼ਿਕਰ ਸੀ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਕੱਢੇ ਗਏ ਆਗੂ ਅੱਜ ਮੇਰੇ ਖਿਲਾਫ ਜਿਹੜੇ ਗਵਾਹ ਨੇ ਉਹਨਾਂ ਨੂੰ ਆਪਣੀਆਂ ਗੱਡੀਆਂ 'ਚ ਢੋ ਕੇ ਕਾਰਵਾਈ ਕਰਵਾ ਰਹੇ ਨੇ। ਇਹ ਜ਼ਿਕਰ virsa singh valtoha ਦਾ ਸੀ, ਨਾਮ ਨਹੀਂ ਲਿਆ। ਇਸ ਦੇ ਨਾਲ ਹੀ ਉਹਨਾਂ ਨੇ ਸਾਬਕਾ ਜਥੇਦਾਰਾਂ ਦੀ ਗੱਲ ਕੀਤੀ ਕਿ ਅੱਠ ਸਾਲ ਬਾਅਦ ਵੀ ਸੇਵਾਵਾਂ ਮਿਲਦੀਆਂ ਨੇ, ਸਹੂਲਤਾਂ ਮਿਲਦੀਆਂ ਨੇ। ਇਹ ਜ਼ਿਕਰ ਗਿਆਨੀ ਗੁਰਬਚਨ ਸਿੰਘ ਦਾ ਸੀ, ਜਥੇਦਾਰ ਅਕਾਲ ਤਖਤ ਸਾਹਿਬ ਦੇ ਰਹੇ ਨੇ, ਉਹ ਨਾਮ ਨਹੀਂ ਲਿਆ। ਖੈਰ, ਜਿਹੜਾ ਬਾਦਲ ਪਰਿਵਾਰ ਦਾ ਨਾਮ ਲੈਣਾ, ਉਸ ਦਾ ਕੀ ਮਾਇਨੇ ਨੇ, ਕੀ ਅਰਥ ਕੱਢਿਆ ਜਾ ਸਕਦਾ, ਉਸ ਦੇ ਉੱਤੇ ਅੱਜ ਗੱਲਬਾਤ ਕਰਾਂਗੇ। ਲੱਗ ਰਿਹਾ ਹੈ ਕਿ ਹੁਣ ਜਥੇਦਾਰ ਸਾਹਿਬ ਨੇ ਆਰ ਪਾਰ ਦੇ ਰੌਂਚ।
ਜਿਹਦੀ ਅਗਵਾਈ ਮੈਸੇਂਜਰਸ ਆਫ ਬਾਦਲ ਕਰ ਰਹੇ, ਮੇਰੇ ਤੇ ਦੋਸ਼ ਲਾਓ, ਮੈਨੂੰ ਬਾਹਰ ਕੱਢੋ।
ਪੰਜ ਸਿੰਘ ਸਾਹਿਬਾਨਾਂ ਦੀ ਮੰਗਲਵਾਰ ਨੂੰ ਹੋਣ ਜਾ ਰਹੀ ਮੀਟਿੰਗ ਮੁਲਤਵੀ ਹੋਈ ਤਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ jathedar giani harpreet singh ਸਾਹਮਣੇ ਆ ਗਏ। ਬਾਦਲ ਪਰਿਵਾਰ ਦੇ ਖਿਲਾਫ ਹੁਣ ਤੱਕ ਦਾ ਜਥੇਦਾਰ ਸਾਹਿਬ ਦੇ ਵੱਲੋਂ ਸਭ ਤੋਂ ਤਿੱਖਾ ਸ਼ਬਦੀ ਵਾਰ ਕੀਤਾ ਗਿਆ ਤੇ Valtoha ਦੇ ਨਾਲ ਚੱਲ ਰਹੀ ਤਲਖੀ ਹੋਰ ਉੱਭਰ ਕੇ ਵੀ ਸਾਹਮਣੇ ਆ ਗਈ। ਆਪਣੇ ਖਿਲਾਫ ਬਣੀ ਕਮੇਟੀ ਨੂੰ ਲੈ ਕੇ ਉਹਨਾਂ ਨੇ ਬਿਨਾਂ ਨਾਮ ਲਏ Valtoha ਤੇ ਨਿਸ਼ਾਨੇ ਸਾਧੇ ਤੇ ਜਾਂਚ ਕਮੇਟੀ ਨੂੰ ਮੈਸੇਂਜਰ ਆਫ ਬਾਦਲ ਵੀ ਕਰਾਰ ਦੇ ਦਿੱਤਾ।
ਅਨਐਕਸਪੈਕਟਡ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ।
ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮੀਟਿੰਗ ਮੁਲਤਵੀ ਨਹੀਂ ਹੋਈ, ਬਲਕਿ ਮੇਰੇ ਖਿਲਾਫ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਹੈ, ਜਿਹਦੀ ਅਗਵਾਈ ਮੈਸੇਂਜਰਸ ਆਫ ਬਾਦਲ ਕਰ ਰਿਹਾ ਹੈ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ, ਉਹਦੇ ਵੱਲੋਂ ਆਪਣੀ ਗੱਡੀ 'ਚ ਬਿਠਾ ਕੇ ਮੇਰੇ ਖਿਲਾਫ ਗਵਾਹ ਭੁਗਤਾਏ ਜਾ ਰਹੇ ਹੈ।
giani harpreet singh ਨੇ ਜਥੇਦਾਰਾਂ ਦੀ ਮੀਟਿੰਗ ਦਾ ਵੀ ਜ਼ਿਕਰ ਕੀਤਾ ਕਿ ਪਹਿਲਾਂ ਐਗਜ਼ੈਕਟਿਵ ਕਮੇਟੀ ਦੀ ਹੁਣ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਉਹਨਾਂ ਨੂੰ ਕੱਢਿਆ ਜਾਵੇਗਾ ਤੇ ਉਸ ਤੋਂ ਬਾਅਦ ਹੀ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਵੇਗੀ।
ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸੇਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਹੋਏਗੀ। ਮੈਂ ਕਹਿਣਾ ਚਾਹੁੰਦਾ, ਜਲਦੀ ਕਰੋ, ਮੇਰੇ ਤੇ ਦੋਸ਼ ਲਾਓ, ਮੈਨੂੰ ਬਾਹਰ ਕੱਢੋ, ਮੇਰੀਆਂ ਸੇਵਾਵਾਂ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਆਪਣੇ ਪੰਥ ਦੇ ਸਹਿਯੋਗ ਦੇ ਨਾਲ, ਆਪਣੀ ਕੌਮ ਦੇ ਸਹਿਯੋਗ ਦੇ ਨਾਲ ਮੈਂ ਕਿਸ ਤਰ੍ਹਾਂ ਜਿਹੜਾ ਹੈ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ, ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇਣ ਦਾ ਇਹਦਾ ਯਤਨ ਜਿਹੜਾ ਉਹ ਜ਼ਰੂਰ ਕਰਾਂਗਾ।
ਇਸ ਵਿਚਾਲੇ ਉਹਨਾਂ ਦੇ ਨਿਸ਼ਾਨੇ ਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਰਹੇ ਤੇ ਕਿਹਾ ਕਿ ਜੇਕਰ ਕੋਈ ਈਨ ਮੰਨਣ ਦੇ ਲਈ ਤਿਆਰ ਨਹੀਂ ਹੁੰਦਾ ਤਾਂ ਉਸ ਜਥੇਦਾਰ ਦੀਆਂ ਬੁਰਕੀਆਂ ਤੱਕ ਗਿਣੀਆਂ ਜਾਂਦੀਆਂ ਨੇ।
ਜਿਹੜੇ ਤਖਤ ਸਾਹਿਬ ਦੇ ਜਥੇਦਾਰ ਘਰੇ ਜਾ ਕੇ ਫੈਸਲਿਆਂ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ, ਉਹ ਬਿਲਡਿੰਗਾਂ ਬਣਾ ਲੈਣ, ਬਿਜ਼ਨਸ ਖੜੇ ਕਰ ਲੈਣ, ਕਰੋੜਾਂ ਰੁਪਈਆ ਕਮਾ ਲੈਣ, ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ। ਔਰ ਅੱਠ ਅੱਠ ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਜਾਰੀ ਰਹਿੰਦੀਆਂ ਨੇ। ਪਰ ਜੇ ਕੋਈ ਜਥੇਦਾਰ ਈਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਬੁਰਕੀਆਂ ਤੱਕ ਜਿਹੜੀਆਂ ਉਹ ਗਿਣੀਆਂ ਜਾਂਦੀਆਂ।
ਜ਼ਿਕਰ ਖਾਸ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅਠਾਈ ਜਨਵਰੀ ਨੂੰ ਪੰਜ ਜਥੇਦਾਰਾਂ ਦੀ ਮੀਟਿੰਗ ਸੱਦੀ ਸੀ, ਜਿਸ ਨੂੰ ਨਿੱਜੀ ਰੁਝੇਵਾਂ ਕਰਕੇ ਮੁਲਤਵੀ ਕਰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ giani harpreet singh ਤੇ ਉਹਨਾਂ ਦੇ ਸਾਢੂ ਨੇ ਗੰਭੀਰ ਇਲਜ਼ਾਮ ਲਗਾਏ ਨੇ, ਜਿਸ ਦੀ ਇੱਕ ਤਿੰਨ ਮੈਂਬਰੀ ਕਮੇਟੀ ਜਾਂਚ ਕਰ ਰਹੀ ਹੈ। Bureau report, news eighteen Punjab. ਤਾਂ ਜਿਸ ਦੇ ਉੱਤੇ ਹੀ ਗੱਲਬਾਤ ਕਰਾਂਗੇ ਕਿ ਇਸ ਦਾ ਅਰਥ ਕੀ ਹੈ, ਕਿ ਵਾਕਈ ਹੀ giani harpreet singh ਨੂੰ ਚੌਤਰਫਾ ਘੇਰਾ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਕਿ ਵਿਉਂਤਬੰਦੀ ਉਸ ਤਰੀਕੇ ਦੀ ਹੈ ਕਿ giani harpreet singh ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਦੀ ਤਿਆਰੀ ਹੈ, ਕਿ ਮਾਹੌਲ ਇਸ ਤਰੀਕੇ ਦਾ ਸਿਰਜਿਆ ਜਾ ਰਿਹਾ ਹੈ ਕਿ ਜਥੇਦਾਰ ਖੁਦ ਜਥੇਦਾਰ ਦੇ ਅਹੁਦੇ ਤੋਂ ਅਸਤੀਫਾ ਦੇ ਦੇਣ। ਪਰ ਲੱਗ ਨਹੀਂ ਰਿਹਾ ਕਿ giani harpreet singh ਅਸਤੀਫਾ ਦੇਣਗੇ। ਉਹ ਕਹਿ ਰਹੇ ਮੈਨੂੰ ਕੱਢੋ, ਫਿਰ ਮੈਂ ਦੱਸਾਂਗਾ, ਮੈਂ ਜਵਾਬ ਦੇਵਾਂਗਾ। ਖੈਰ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਰੁਫ਼ ਕਰਵਾਉਣਾ ਅੱਜ ਦੇ ਮਹਿਮਾਨਾਂ ਦੇ ਨਾਲ। ਸਾਡੇ ਨਾਲ ਗੁਰਜੀਤ ਸਿੰਘ ਤਲਵੰਡੀ ਜੀ ਜੁੜ ਰਹੇ ਨੇ, ਬਹੁਤ ਬਹੁਤ ਸਵਾਗਤ ਹੈ। ਸਾਬਕਾ ਅਕਾਲੀ ਆਗੂ ਨੇ, ਸਟੂਡੀਓ ਦੇ ਵਿੱਚ ਮੌਜੂਦ ਨੇ। ਤਲਵੰਡੀ ਜੀ, ਬਹੁਤ ਬਹੁਤ ਸਵਾਗਤ ਹੈ news eighteen ਦੇ ਉੱਤੇ। ਸਾਡੇ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਜੀ ਜੁੜ ਰਹੇ ਨੇ ਪੋਲੀਟੀਕਲ ਐਕਸਪਰਟ ਦੇ ਤੌਰ ਦੇ ਉੱਤੇ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਇਸ ਇਸ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ ਮੈਂ ਪ੍ਰੋਫੈਸਰ ਸਾਹਿਬ ਤੁਹਾਡੇ ਤੋਂ। ਪ੍ਰੋਫੈਸਰ ਮਨਜੀਤ ਜੀ ਸਾਡੇ ਨਾਲ ਜੁੜੇ ਹੋਏ ਨੇ। ਇਹ ਇਹ ਸਟੇਟਮੈਂਟ ਨੂੰ, ਕਿਉਂਕਿ ਮੈਂ ਸ਼ੁਰੂਆਤ ਦੇ ਵਿੱਚ ਪ੍ਰੋਫੈਸਰ ਸਾਹਿਬ ਜ਼ਿਕਰ ਕੀਤਾ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਵੀ ਹੋ ਰਹੀਆਂ ਨੇ ਜਿਹੜੀਆਂ ਪਹਿਲਾਂ ਨਹੀਂ ਹੋਈਆਂ। ਹੁਣ ਤੱਕ ਸਿੱਧੇ ਤੌਰ ਦੇ ਉੱਤੇ ਬਿਨਾਂ ਨਾਮ ਲਏ ਮੇਰੇ ਖਿਲਾਫ ਆ ਜਾਂ ਮੇਰੇ ਖਿਲਾਫ ਉਹ ਇਹ ਗੱਲਾਂ ਹੋ ਰਹੀਆਂ ਸੀ, ਅੱਜ ਸਿੱਧਾ ਹੀ ਹੋ ਗਿਆ ਕੰਮ, ਮੈਸੇਂਜਰ ਆਫ ਬਾਦਲ।
ਦੇਖੋ ਗੌਰਵ ਜੀ, ਬੜੀ ਅਫਸੋਸ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਇਹ ਸਾਰੇ ਮੰਨਦੇ ਆ ਕਿ ਇੱਕ ਸਾਨੂੰ ਸਟਰੋਂਗ ਰੀਜਨਲ ਆਊਟਫਿਟ ਜੀ, ਉਹਦਾ ਕੋਈ ਵੀ ਮਤਲਬ ਅਸਾਰ ਕਿਸੇ ਪਾਸਿਓਂ, ਜਾਣੀ ਜਦੋਂ ਵੀ ਮਾੜਾ ਮੋਟਾ ਬਣਨ ਦੀ ਕੁਛ ਮਾਹੌਲ ਬਣਦਾ, ਉਦੋਂ ਕੋਈ ਨਾ ਕੋਈ ਇਹੋ ਜਿਹੀ ਫਸੂੜੀ ਪੈਂਦੀ ਆ ਕਿ ਆਪਾਂ ਫਿਰ ਜਿੱਥੋਂ ਚੱਲਦੇ ਆ ਉੱਥੇ ਹੀ ਪਹੁੰਚ ਜਾਂਦੇ ਆ। ਹੁਣ ਇਹ ਸਾਰੀ ਗੱਲ ਦਾ ਤੁਸੀਂ ਜੇ ਦੇਖੋ ਤੇ ਸ਼ੁਰੂਆਤ ਤੇ ਉਦਣ ਹੋ ਗਈ ਜਿੱਦਣ ਬਾਗੀ ਉੱਥੇ ਉੱਥੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਲ ਪਹੁੰਚ ਗਏ ਕਿ ਸਾਡਾ ਤੁਸੀਂ ਸਾਰੀ ਗੱਲ ਦਾ ਇਸ ਗੱਲ ਦਾ ਇਨਸਾਫ ਕਰੋ।
ਠੀਕ ਹੈ।
ਉਹ ਚਲਦੀ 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 ਗੱਲ ਵਿੱਚ virsa singh valtoha ਆ ਗਏ।
ਹੂੰ
virsa singh valtoha ਦਾ ਉੱਥੋਂ ਅਕਾਲ ਤਖਤ ਤੋਂ ਦਸਾਂ ਸਾਲਾਂ ਲਈ ਪਾਰਟੀ ਨੂੰ ਬਾਹਰ ਕੱਢਣਾ, ਕੱਢਣ ਤੋਂ ਪਹਿਲਾਂ ਹੀ ਉਹਨਾਂ ਦਾ ਆਪਣੇ ਆਪ
ਹੂੰ ਪ੍ਰੋਫੈਸਰ ਸਾਹਿਬ, ਥੋੜਾ ਨੈਟਵਰਕ ਇਸ਼ੂ ਲੱਗ ਰਿਹਾ।
ਲੜਾਈ ਦਾ ਹਿੱਸਾ ਬਣ ਗਿਆ ਸੀ।
ਠੀਕ ਹੈ, ਤੁਸੀਂ ਕੰਪਲੀਟ ਕਰ ਲਓ ਆਪਣੀ ਗੱਲ।
ਥੋੜਾ ਸਿੱਧਾ ਹੀ ਉਹ ਉਹਨਾਂ ਦੀ ਆਪਸੀ ਲੜਾਈ ਦਾ ਇੱਕ ਸਿੱਧੀ ਸਿੱਧੀ ਆਹਮਣੇ ਸਾਹਮਣੇ ਦਾ ਮਤਲਬ ਇੱਕ ਬਣ ਗਈ, ਲੜਾਈ ਦਾ ਹਿੱਸਾ ਬਣ ਗਿਆ।
ਠੀਕ ਹੈ
ਇਹ ਅਫਸੋਸ ਦੀ ਗੱਲ ਆ, ਉਹ ਤੁਸੀਂ ਆਪਾਂ ਸਾਰਾ ਦੇਖਿਆ। ਹੁਣ ਅਗਲੀ ਜਿਹੜਾ ਸੀਨ ਸ਼ੁਰੂ ਹੁੰਦਾ ਉਹ ਬੜਾ ਬਿਲਕੁਲ ਹੀ ਅਲੱਗ ਸੀਨ ਸ਼ੁਰੂ ਹੁੰਦਾ, ਜਦ ਕਿ ਜਦੋਂ ਸਾਰੀ ਪਾਰਟੀ ਉੱਥੇ ਅਕਾਲੀ ਦਲ ਤੁਹਾਨੂੰ ਯਾਦ ਹੈ ਸੱਦੀ ਸੀਗੀ ਤੇ ਉਹਦੇ ਚ ਤਿੰਨ ਚਾਰ ਘੰਟੇ ਕਾਰਵਾਈ ਫਸੀਲ ਤੋਂ
ਜੀ, ਹੂੰ
ਸੀਗਾ, ਰਘਬੀਰ ਸਿੰਘ ਹੋਣਾ ਦਾ ਬੜਾ ਐਕਟਿਵ ਰੋਲ ਸੀਗਾ, ਉਹ ਸਾਰਿਆਂ ਨੇ ਸਾਰਿਆਂ ਦੇ ਸਾਹਮਣੇ ਦੇਖਿਆ।
ਠੀਕ ਹੈ।
ਉਦੋਂ ਬਾਅਦਾਂ ਜਿਹੜੀ ਉੱਥੇ ਵੀਡੀਓ ਬਣੀ ਅੰਦਰ ਦੀ, ਉਹ ਹੌਲੀ ਹੌਲੀ ਲੀਕ ਹੋਣੀ, ਕਦੀ ਅਠਾਈ ਸੈਕਿੰਡ ਦੀ, ਕਦੀ ਤੀਹ ਸੈਕਿੰਡ ਦੀ, ਕਦੀ ਥੋੜੀ ਜਿਹੀ ਜ਼ਿਆਦਾ, ਕਦੀ ਘੱਟ।
ਹੂੰ
ਔਰ ਜਿਹੜੀ ਲੇਟੈਸਟ ਵੀਡੀਓ ਆਈ ਆ ਉਹਨੇ ਤੇ ਕਹਾਣੀ ਸਿਰੇ ਲਾਤੀ ਕਿ ਉਹ ਉਹਦੇ ਵਿੱਚ ਬਹਿਸ ਬਹਿਸ ਆ ਰਿਹਾ ਤੇ giani harpreet singh ਜੀ ਕਹਿ ਰਹੇ ਆ ਜੋ ਬੜੇ ਤੈਸ਼ ਵਿੱਚ ਆ ਕੇ, ਹਾਂ ਮੇਰੇ ਅਕਾਲੀ ਦੇ ਕਾਂਗਰਸ ਦੇ ਚੀਫ ਮਿਨਿਸਟਰਾਂ ਨਾਲ ਮੇਰੀ ਸਾਂਝ ਹੈਗੀ ਆ, ਮੈਂ ਮੈਨੂੰ ਤੇ ਅਮਿਤ ਸ਼ਾਹ ਵੀ ਮਿਲ ਕੇ ਗਏ ਆ, ਹਾਂ ਮੇਰੀ ਉਹਨਾਂ ਨਾਲ ਹੈਗੀ।
ਹੂੰ ਹੂੰ
ਇਸ ਕਿਸਮ ਦੀ ਇਸ ਪੱਧਰ ਤੇ ਅੰਦਰ ਗੱਲ ਹੋਣੀ ਜਿਹੜੀ ਲੋਕਾਂ ਨੂੰ ਨਹੀਂ ਸੀ ਪਤਾ, ਉਹ ਸਾਹਮਣੇ ਬਾਹਰ ਆ ਗਈ। ਹੁਣ ਇਹ ਇੱਕ ਸਾਰੇ ਪਾਸਿਓਂ ਨਾ ਮੈਨੂੰ ਲੱਗਦਾ ਕਿ ਇਹ ਚਾਹੀਦਾ ਤੇ ਇਹ ਸੀ ਕਿ ਇਸ ਗੱਲ ਦਾ ਸਾਰੀਆਂ ਦਾ ਅੰਦਰ ਬੈਠ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਹੱਲ ਕੀਤਾ ਜਾਂਦਾ। ਉਹ ਹੱਲ ਹੋਣ ਦੀ ਜਗ੍ਹਾ ਵੱਧ ਵੱਧ ਹੀ ਇਸ ਗੱਲ ਤੇ ਹੋ ਗਈ ਕਿ ਅੱਜ ਜਿਹੜੀ ਆਖਰੀ ਆ giani harpreet singh ਦੀ ਵੀਡੀਓ ਸਾਹਮਣੇ ਆ ਗਈ।
ਹੂੰ
ਹੁਣ ਗੱਲ ਕੀ ਬਣ ਰਹੀ ਆ?
ਜਿੱਥੇ ਪੰਜਾਂ ਦੀ ਟੀਮ, ਪੰਜੇ ਸਿੰਘ ਸਾਹਿਬਾਨਾਂ ਦੀ ਟੀਮ ਇੱਕ ਯੂਨੀਫਾਈਡ ਫੈਸਲਾ ਸਾਰਿਆਂ ਨੂੰ ਸਾਹਮਣੇ ਖੜੇ ਕਰਕੇ ਤੇ ਉੱਥੇ ਉਹਨਾਂ ਨੂੰ ਫੈਸਲਾ ਸੁਣਾਇਆ ਸੀ।
ਜੀ
ਉਹਦੇ 'ਚ ਹੁਣ ਇੱਕ ਤੇ ਤੁਹਾਨੂੰ ਇਹ ਲੱਗਦਾ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਉੱਥੋਂ ਹੀ ਤੇ ਵੀਡੀਓ ਜਾ ਰਹੀਆਂ, ਹੋਰ ਕਿੱਥੋਂ ਜਾ ਰਹੀਆਂ, ਕਲਿੱਪ ਕਿੱਥੋਂ ਜਾ ਰਹੀਆਂ?
ਹੂੰ
ਹੁਣ ਲੇਟੈਸਟ ਮੀਟਿੰਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜਿਹੜੀ ਮੰਗਲਵਾਰ ਵਾਲੀ,
ਠੀਕ ਹੈ,
ਹੁਣ ਇਸ ਟੀਮ ਦਾ ਵੀ ਪੰਜ ਸਿੰਘ ਸਾਹਿਬਾਨਾਂ ਦਾ ਵੀ ਇੱਕ ਇਕਜੁੱਟਤਾ ਨਹੀਂ ਨਜ਼ਰ ਆਉਂਦੀ, ਤੇ ਉਹਦੇ ਤੇ ਉਹਦੇ ਤੇ ਇਹਨਾਂ ਨੂੰ ਦੁੱਖ ਤੇ ਇਸ ਗੱਲ ਦਾ ਹੋਣਾ ਹੀ ਆ।
ਹੂੰ
ਕੱਲਾ ਇਹ ਨਹੀਂ, ਦੂਜੇ ਪਾਸੇ ਜਿਹੜਾ ਸਾਰਾ ਉਹ ਮੋਰਲ ਟਰਪੀਟਿਊਡ ਦਾ ਪਹਿਲਾ ਕੇਸ ਆ ਜਾਂ ਹੋਰ ਸਾਰੀਆਂ ਗੱਲਾਂ ਜਿਹਦੀ ਕਿ ਐਸਜੀਪੀਸੀ ਨੇ ਇਨਕੁਆਇਰੀ ਰੱਖੀ ਹੋਈ ਹੈ, ਉਹ ਵੀ ਚੱਲ ਪਈ ਹੈ, ਜਾਂ ਜਿਹਦੇ ਤੇ ਚਿੰਤਾ ਆ giani harpreet singh ਨੂੰ ਕਿ ਮੈਨੂੰ ਉਹਦੇ ਤੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਦੰਡਿਤ ਕਰਨ ਦਾ ਫੈਸਲਾ ਹੋ ਚੁੱਕਾ।
ਹੂੰ ਠੀਕ ਹੈ
ਹੁਣ ਇਹ ਤੇ ਇਹ ਤੇ ਇਹ ਤੇ ਅਫਸੋਸ ਵਾਲੀ ਗੱਲ ਆ। ਸਾਨੂੰ ਇਹ ਹੈ ਕਿ ਜਿੱਥੇ ਇੱਕ ਕਿਸਮ ਦਾ ਹੱਲ ਹੋਣ ਦਾ ਇੱਕ ਉਦਣ ਦੋ ਦਸੰਬਰ ਨੂੰ ਕਾਫੀ ਨਜ਼ਰ ਆਉਂਦਾ ਸੀ ਕਿ ਠੰਡ ਠੰਡੌਲਾ ਹੋ ਜਾਊਗਾ, ਉਹ ਉਹਦੀ ਜਗ੍ਹਾ ਅਜੇ ਵੀ ਉਹ ਕਿਸੇ ਵੀ ਕਿਸਮ ਦਾ ਤਣ ਪੱਤਣ ਲੱਗਦਾ ਨਹੀਂ ਨਜ਼ਰ ਆ ਰਿਹਾ।
ਜੀ, ਹੂੰ ਹਾਂ
ਜਿਸ ਢੰਗ ਨਾਲ ਤੁਸੀਂ ਚਿਹਰਾ ਦੇਖਿਆ ਹੋਣਾ, ਬੜਾ ਦੁੱਖ ਦਾ ਚਿਹਰਾ ਸੀਗਾ giani harpreet singh ਦਾ, ਉਹ ਹਤਾਸ਼ ਵੀ ਲੱਗਦੇ ਸੀ, ਨਿਰਾਸ਼ ਵੀ ਲੱਗਦੇ ਸੀ, ਔਰ ਉਹਦੇ ਚੋਂ ਉਹ ਇੱਕ ਜਾਣੀ ਲੜਾਕੂ ਮੋਡ ਦੇ।
ਹੂੰ ਹੂੰ ਮਤਲਬ ਉਹ ਇਸ ਇਸ ਚੀਜ਼ ਦਾ ਉਹਨਾਂ ਦਾ ਇੱਕ ਤਰੀਕੇ ਨਾਲ ਚੈਲੰਜ ਕਹਿ ਲਓ ਜਾਂ ਫਿਰ ਉਹਨਾਂ ਨੇ ਇੱਕ ਤਰੀਕੇ ਨਾਲ ਚੇਤਾਵਨੀ ਜ਼ਰੂਰ ਦੇ ਦਿੱਤੀ ਕਿ ਤਿਆਰ ਰਹੋ, ਜੇ ਮੈਨੂੰ ਕਾਰਵਾਈ ਹੋਈ, ਮੈਨੂੰ ਬਾਹਰ ਕੱਢਿਆ ਗਿਆ ਤਾਂ ਫਿਰ ਐਕਸ਼ਨ ਹੋਏਗਾ। ਮੈਂ ਪ੍ਰੋਫੈਸਰ ਸਾਹਿਬ ਤੁਹਾਡੇ ਕੋਲ ਆਉਣਾ ਹੈ, ਤਲਵੰਡੀ ਸਾਡੇ ਨਾਲ ਜੁੜੇ ਹੋਏ ਨੇ, ਗੁਰਜੀਤ ਸਿੰਘ ਤਲਵੰਡੀ ਸਟੂਡੀਓ 'ਚ ਮੌਜੂਦ ਨੇ। ਤਲਵੰਡੀ ਸਾਹਿਬ, ਤੁਸੀਂ ਤੁਸੀਂ ਕੀ ਕਹਿੰਦੇ ਹੋ? ਦੇਖੋ, ਮੈਂ ਸ਼ੁਰੂਆਤ ਦੇ ਵਿੱਚ ਹੀ ਜ਼ਿਕਰ ਕਰ ਦਵਾਂ ਕਿਉਂਕਿ ਤੁਹਾਡੇ ਉੱਤੇ ਨਵਾਂ-ਨਵਾਂ ਐਕਸ਼ਨ ਅਕਾਲੀ ਦਲ ਨੇ ਕੀਤਾ, ਇਹ ਸਾਰੇ ਜਾਣਦੇ ਨੇ, ਪਾਰਟੀ 'ਚ ਤੁਹਾਨੂੰ ਛੇ ਸਾਲ ਦੇ ਲਈ ਕੱਢ ਦਿੱਤਾ। ਪਰ ਗੱਲ ਇਹ ਹੈ ਕਿ ਵਾਕਈ ਹੀ ਕੋਈ ਵਿਉਂਤਬੰਦੀ ਹੋ ਰਹੀ ਹੈ giani harpreet singh ਦੇ ਖਿਲਾਫ? ਕਿਹੜੀ ਵਿਉਂਤਬੰਦੀ ਜੇ ਹੋ ਰਹੀ ਹੈ?
ਧੰਨਵਾਦ ਗੌਰਵ ਜੀ ਕਿ ਤੁਸੀਂ ਆਪਦੇ ਸਰੋਤਿਆਂ ਨੂੰ ਦੱਸਿਆ ਕਿ ਮੈਂ ਸਾਬਕਾ ਆਗੂ ਕਿਵੇਂ ਬਣਿਆ, ਕਿਉਂਕਿ ਇਹ ਬੜਾ ਦੱਸਣਾ ਜ਼ਰੂਰੀ ਹੈ ਕਿ ਤਲਵੰਡੀ ਪਰਿਵਾਰ ਕਦੇ ਸਾਬਕਾ ਅਕਾਲੀ ਨਹੀਂ ਹੋ ਸਕਦਾ, ਹਮੇਸ਼ਾ ਹੀ ਅਕਾਲੀ ਹੈ, ਪਹਿਲੀ ਗੱਲ।
ਹੂੰ ਹੂੰ
ਦੂਜੀ ਗੱਲ, ਪ੍ਰੋਫੈਸਰ ਮਨਜੀਤ ਸਿੰਘ ਸਾਹਿਬ ਬੜੇ ਸਤਿਕਾਰਯੋਗ ਨੇ, ਪਰ ਮੈਂ ਇਹਨਾਂ ਨਾਲ ਇੱਕ ਗੱਲ ਤੇ ਮੈਂ ਥੋੜ੍ਹਾ ਜਿਹਾ ਇੱਕ ਮੈਂ ਹੋਰ ਡਿਫਰੈਂਟ ਵਿਊ ਪੁਆਇੰਟ ਲੈਣਾ ਹੈ।
ਜੀ।
ਜੋ ਇਹਨਾਂ ਨੇ ਕਿਹਾ ਕਿ ਜੋ ਅੰਦਰ ਸਿੰਘ ਸਾਹਿਬ ਦੀ ਗੱਲ ਇਹ ਬਾਹਰ ਆਈ giani harpreet singh ਉਹਨਾਂ ਦੀ, ਕਿ ਉਹ ਆਪਣਾ ਦੱਸ ਰਹੇ ਨੇ ਕਿ ਮੈਂ ਅਮਿਤ ਸ਼ਾਹ ਤੇ ਬਾਕੀ ਹੋਰ ਲੀਡਰ ਤੇ ਬਾਕੀ ਮੁੱਖ ਮੰਤਰੀਆਂ ਨੂੰ ਵੀ ਮਿਲਦਾ ਰਿਹਾ।
ਹੂੰ ਹੂੰ
ਦੇਖੋ, ਆਪਾਂ ਓਵਰਆਲ ਪਹਿਲਾਂ ਇੱਕ ਗੱਲ ਤੇ ਆਪਾਂ ਇੱਕ ਗੱਲ ਕਨਫਰਮ ਕਰ ਲਈਏ ਕਿ ਆਪਾਂ ਗੱਲ ਕਿਹਦੀ ਕਰ ਰਹੇ ਹਾਂ। ਆਪਾਂ ਇੱਕ ਆਪਣੇ ਧਾਰਮਿਕ ਆਗੂ ਜਥੇਦਾਰ ਦਮਦਮਾ ਸਾਹਿਬ ਸ੍ਰੀ ਹਰਪ੍ਰੀਤ ਸਾਹਿਬ ਦੀ ਗੱਲ ਕਰ ਰਹੇ ਹਾਂ।
ਜੀ
ਹੁਣ giani harpreet singh ਧਾਰਮਿਕ ਆਗੂ ਵਜੋਂ ਸਿੱਖਾਂ ਦੇ ਇੱਕ ਨੁਮਾਇੰਦਾ ਨੇ। ਇਹ ਕੋਈ ਛੋਟੇ ਜਿਹੇ ਹਲਕੇ ਤੋਂ ਐਮ ਐਲ ਏ ਬਣ ਕੇ ਚੁਣ ਕੇ ਜਾਂ ਉਵੇਂ ਨਹੀਂ ਆਏ ਹੋਏ। ਇਹਨਾਂ ਦਾ ਦਾਇਰਾ ਇੱਕ ਆਪਦੇ ਕਨਸਟੀਚੁਐਂਸੀ ਜਾਂ ਇੱਕ ਕੋਈ ਸਿਆਸੀ ਪਾਰਟੀ ਨੂੰ ਨਹੀਂ ਹੈ।
ਹੂੰ
ਕੀਨੀਆ ਨਮੀਬੀਆ ਤੋਂ ਬੈਠਾ ਸਿੱਖ ਲੈ ਕੇ ਕੈਨੇਡਾ ਅਮਰੀਕਾ ਤੱਕ ਬੈਠਾ ਸਿੱਖ ਉਹਦੇ ਆਗੂ ਨੇ।
ਹੂੰ
ਹੁਣ ਉਹਦੇ ਵਜੋਂ ਜੇ ਤੁਸੀਂ ਇਤਿਹਾਸਕ ਤੌਰ ਤੇ ਵੀ ਦੇਖੋ, ਭਾਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਜਥੇਦਾਰ ਬਾਬਾ ਪ੍ਰਹਲਾਦ ਸਿੰਘ, ਠੀਕ ਹੈ ਜੀ, ਜਥੇਦਾਰ ਬਾਬਾ ਹਨੂਮਾਨ ਸਿੰਘ ਹੋਣ, ਜੇ ਅਕਾਲ ਤਖਤ ਸਾਹਿਬ ਅਤੇ ਤਖਤ ਸਾਹਿਬਾਨਾਂ ਦਾ ਇਤਿਹਾਸ ਦੇਖੋ ਤਾਂ ਉਹ ਵੱਡੇ ਵੱਡੇ ਬਾਹਰਲੇ ਮੁਲਕੀ ਤਾਕਤਾਂ ਦੇ ਨਾਲ ਵਾਰਤਾਲਾਪ ਵੀ ਕਰਦੇ ਰਹੇ, ਜੰਗ ਯੁੱਧ ਵੀ ਕਰਦੇ ਰਹੇ ਹੈ।
ਹੂੰ
ਇਹਦੇ ਵਿੱਚ ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਕੋਈ ਗਲਤ ਗੱਲ ਨਹੀਂ ਹੈ ਜੇ ਸਿੱਖਾਂ ਦੇ ਨੁਮਾਇੰਦੇ ਵਜੋਂ ਇਹ ਕਿਸੇ ਨਾਲ ਸਿੱਖਾਂ ਦੇ ਮਸਲੇ ਹੱਲ ਕਰਾਉਣ ਨੂੰ ਗੱਲ ਕਰਦੇ ਰਹੇ ਹੈ।
ਹੂੰ
ਦੂਸਰੀ ਗੱਲ ਤੇ ਮੈਂ ਜਿਉਂਦਾ, ਇਹ ਆਪਾਂ ਪੈਟੀ ਪੋਲਿਟਿਕਸ ਦੇ ਵਿੱਚ ਨਾ ਪਈਏ ਕਿ ਕੌਣ ਗਿਆ ਉੱਥੋਂ, ਕਿਉਂ ਗਿਆ, ਉਹਨਾਂ ਨੇ ਆਪ ਦੀ ਮੱਤ ਦਾ ਹਵਾਲਾ ਦੇਤਾ।
ਹੂੰ
ਜਿਹੜੀ ਇੱਕ ਵੱਡੀ ਦਾਇਰੇ ਤੇ ਗੱਲ ਹੈ ਉਹ ਆਪਾਂ ਇੱਕ ਬਰਡਸ ਪੁਆਇੰਟ ਆਫ View ਦੇਖੋ ਤੁਸੀਂ, ਇੱਕ ਸਧਾਰਨ ਸਿੱਖ ਜਿਹੜਾ ਬਾਹਰ ਬੈਠੇ ਉਹਨਾਂ ਦੀ ਮਨਾਂ ਨੂੰ ਕੀ ਠੇਸ ਪਹੁੰਚ ਰਹੀ ਹੈ, ਜਿਹੜੀ ਕਿ ਇੱਕ ਸਿੱਖ ਨਾਈਨ ਟੂ ਫਾਈਵ ਜੌਬ ਕਰਨ ਵਾਲੇ ਸਧਾਰਨ ਗੁਰਸਿੱਖ ਪਰਿਵਾਰ ਬੰਬੇ, ਮਹਾਰਾਸ਼ਟਰਾ, ਪੂਨੇ ਬੈਠੇ ਨੇ।
ਹੂੰ ਨਹੀਂ ਠੀਕ ਹੈ ਤਲਵੰਡੀ ਸਾਹਿਬ, ਉਹਨਾਂ ਤੱਕ ਗੱਲ ਪਹੁੰਚ ਰਹੀ ਹੈ, ਪਰ ਲੋਕਾਂ ਦਾ ਸਵਾਲ ਇੱਥੇ ਇਹ ਹੈ ਕਿ ਵਾਕਈ ਜਥੇਦਾਰ ਸਾਹਿਬ ਦੇ ਖਿਲਾਫ ਕੋਈ ਸਾਜ਼ਿਸ਼ ਘੜੀ ਜਾ ਰਹੀ ਹੈ?
ਮੇਰੇ ਨਹੀਂ ਨਹੀਂ ਮੇਰੇ ਮੈਂ ਉਹੀ ਕਹਿ ਰਿਹਾ ਕਿ ਮੈਂ
ਕਿਹੜੀ ਸਾਜ਼ਿਸ਼ ਹੈ? ਲੋਕਾਂ ਨੂੰ ਵੀ ਦੱਸ ਦਿਓ ਕਿ ਜਥੇਦਾਰ ਸਾਹਿਬ, ਪ੍ਰੋਫੈਸਰ ਸਾਹਿਬ ਨੇ ਜ਼ਿਕਰ ਕਰ ਦਿੱਤਾ ਕਿ ਨਿਰਾਸ਼ ਹਤਾਸ਼ ਜ਼ਰੂਰ ਨਜ਼ਰ ਆ ਰਹੇ ਸੀ। ਦੇਖੋ, ਐਸੇ ਸ਼ਬਦਾਂ ਦਾ ਜਥੇਦਾਰ ਸਾਹਿਬ ਦੇ ਨਾਲ ਜੋੜਨਾ, ਇਸਤੇਮਾਲ ਕਰਨਾ ਵੀ ਬਹੁਤ ਸਾਰੇ ਲੋਕਾਂ ਨੂੰ ਇਤਰਾਜ਼ ਹੋਏਗਾ, ਪਰ ਉਹਨਾਂ ਦੇ ਚਿਹਰੇ ਦੇ ਉੱਤੇ ਇੱਕ ਚਿੰਤਾ ਮੈਂ ਕਹਾਂ ਜਾਂ ਦਰਦ ਜਾਂ ਗੁੱਸਾ ਨਜ਼ਰ ਆ ਰਿਹਾ ਸੀ, ਕੋਈ ਦੋ ਰਾਏ ਨਹੀਂ ਹੈ। ਕੋਈ ਸਾਜ਼ਿਸ਼ ਹੈ? ਕਿਹੜੀ ਸਾਜ਼ਿਸ਼ ਹੈ? ਕਿਹੜੀ ਕਿਹੜੀ ਸਾਜ਼ਿਸ਼ ਲੱਗ ਰਹੀ ਹੈ ਕਿ ਜਥੇਦਾਰ ਸਾਹਿਬ ਦੇ ਖਿਲਾਫ ਘੜੀ ਜਾ ਰਹੀ?
ਦੇਖੋ, ਇਹ ਸਾਜ਼ਿਸ਼ ਤਾਂ ਬਿਲਕੁਲ ਹੈ ਜੇ ਸਿੰਘ ਸਾਹਿਬ ਨੇ ਗੱਲ ਕਹੀ ਹੈ ਤੇ ਉਹਨਾਂ ਨੇ ਕਿਉਂਕਿ ਇਹ ਵੀ ਕਿਹਾ ਕਿ ਮੈਂ ਆਉਣ ਵਾਲੇ ਸਮੇਂ 'ਚ ਪਰਦਾ ਫਾਸ਼ ਵੀ ਕਰੂੰਗਾ, ਤੇ ਉਹ ਜਥੇਦਾਰ ਜਿਵੇਂ ਮੈਂ ਫੇਰ ਕਿਹਾ ਆਪਦੀ ਕੌਮ ਦੇ ਨੇ, ਤੇ ਕੌਮ ਵੀ ਜਿੰਨਾ ਤੱਕ ਮੈਨੂੰ ਯਕੀਨ ਹੈ ਉਹਨਾਂ ਦੇ ਨਾਲ ਪਿੱਠ ਤੇ ਪੂਰੀ ਖੜੀ ਹੈ।
ਹੂੰ ਜੀ, ਹੂੰ
ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇਹਦਾ ਆਉਣ ਵਾਲੇ ਸਮੇਂ 'ਚ ਵਧੀਆ ਜਵਾਬ ਵੀ ਦਊਂਗਾ, ਜਦ ਕਿ ਉਹਨਾਂ ਨੇ ਹਜੇ ਵੀ ਆਪਦੇ ਅਹੁਦੇ ਦੀ ਮਾਨ ਮਰਿਆਦਾ ਬਰਕਰਾਰ ਰੱਖਦੇ ਇੱਕ ਛੋਟੀ ਤਰੀਕੇ ਦੀ ਸਿਆਸਤ ਜਾਂ ਕਿਸੇ ਦਾ ਨਾਮ ਲੈਣ ਦੀ, ਮਤਲਬ ਕਿ ਛੋਟੀ ਸਿਆਸਤ 'ਚ ਮੈਂ
ਹੂੰ ਨਹੀਂ, ਨਾਮ ਤਾਂ ਉਹਨਾਂ ਨੇ ਲੈ ਲਿਆ, ਨਾਮ ਉਹਨਾਂ ਨੇ ਲੈ ਲਿਆ, ਮੈਸੇਂਜਰ ਆਫ ਬਾਦਲ। ਇਹਦਾ ਮਤਲਬ ਬਹੁਤ ਡੂੰਘਾ ਹੈ, ਤੁਸੀਂ ਵੀ ਸਮਝਦੇ ਹੋ ਗੱਲ ਨੂੰ।
ਨਹੀਂ ਇਹ
ਮੈਸੇਂਜਰ ਆਫ ਗੋਡ ਡੇਰਾ ਮੁਖੀ ਦੀ ਮੂਵੀ ਦਾ ਨਾਮ ਸੀ, ਮੈਸੇਂਜਰ ਆਫ ਬਾਦਲ ਕਿਤੇ ਨਾ ਕਿਤੇ ਜੋੜਨ ਦੀ ਕੋਸ਼ਿਸ਼।
ਦੇਖੋ, ਮੈਸੇਂਜਰ ਆਫ ਗੋਡ ਜਾਂ ਮੈਸੇਂਜਰ ਆਫ ਬਾਦਲ ਤੇ ਨਹੀਂ, ਮੈਂ ਫੇਰ ਵੱਡੀ ਇੱਕ ਗੱਲ ਤੇ ਆਉਂਦਾ।
ਤਲਵੰਡੀ ਜੀ।
ਅੱਜ ਦੀ ਘੜੀ 'ਚ ਸਿੱਖ ਇੰਸਟੀਟਿਊਸ਼ਨਸ ਨੇ ਜਿਹੜੇ, ਇਹਨਾਂ ਨੂੰ ਕਮਜ਼ੋਰ ਕੋਈ ਵੀ ਕਰ ਰਿਹਾ, ਜਿਹੜਾ ਵੀ ਬੰਦਾ, ਜਿਹੜੀ ਵੀ ਸ਼ਖਸੀਅਤ ਇਹਨੂੰ ਕਮਜ਼ੋਰ ਕਰ ਰਹੀ ਹੈ, ਕਿਹਦੀ ਸ਼ਹਿ ਤੇ ਕਰ ਰਹੀ ਹੈ, ਕਿਹੜੀ ਪਿੱਛੇ ਤਾਕਤਾਂ ਨੇ, ਉਹਨਾਂ ਨੂੰ ਨੰਗਾ ਕਰਨਾ ਇੱਕ ਸਾਰੇ ਮੈਂ ਕਹਿੰਦਾ ਇੱਕ ਪੰਥਕ ਤੇ ਇੱਕ ਆਪਾਂ ਨੂੰ ਇਕੱਤਰ ਹੋ ਕੇ ਸਿੰਘ ਸਾਹਿਬ ਦੇ ਪਿੱਛੇ ਖੜੇ ਹੋ ਕੇ ਇਹਨਾਂ ਨੂੰ ਇਸ ਚੀਜ਼ ਨੂੰ ਨੰਗਾ ਕਰਨਾ ਬੇਹੱਦ ਜ਼ਰੂਰੀ ਹੈ।
ਹੂੰ ਹੂੰ
ਮੈਂ ਤਾਂ ਸਿੰਘ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਡਰੋ ਨਾ ਕਿਸੇ ਗੱਲ ਤੋਂ, ਨਾਮ ਸਿੱਧੇ ਲੈ ਦਿਓ ਕੌਣ ਹੈ ਬੰਦੇ, ਤੇ ਕੌਮ ਆਪੇ ਉਹਨਾਂ ਨੂੰ ਦੇਖ ਲੂਗੀ। ਕਿਉਂਕਿ ਹੁਣ ਆਪਾਂ ਪਿੱਛੇ ਦੇਖਿਆ ਜੀ ਹਜ਼ੂਰ ਸਾਹਿਬ ਆ ਕੱਲ ਪਰਸੋਂ ਆਪਾਂ ਦੇਖਿਆ ਕਿੱਡਾ ਵੱਡੇ ਸਮਾਗਮ ਹੋਏ ਨੇ ਉੱਥੇ। ਉੱਥੇ ਤੁਸੀਂ ਦੇਖੋ ਬੁੱਢਾ ਦਲ ਦੇ ਮੁਖੀ, ਦਮਦਮੀ ਟਕਸਾਲ ਦੇ ਮੁਖੀ, ਸਾਰੇ ਸਿੰਘ ਸਾਹਿਬਾਨ ਇੱਕ ਆਵਾਜ਼ 'ਚ ਉਹਨਾਂ ਨੇ ਪੰਥਕ ਏਕਤਾ ਦਾ ਇੱਕ ਬਹੁਤ ਵੱਡਾ ਤੇ ਤਾਕਤਵਰ ਸੁਨੇਹਾ ਦਿੱਤਾ ਤੇ ਸਿੰਘ ਸਭਾ ਨੂੰ ਕਿਹਾ ਕਿ ਡਟ ਕੇ ਰਹੋ, ਅਸੀਂ ਤੁਹਾਡੇ ਪਿੱਛੇ ਹਾਂ।
ਹੂੰ ਠੀਕ ਹੈ। ਹੂੰ
ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਜੀ, ਜੋ ਵੀ ਇਨਸਾਨ ਇਹਦੇ ਪਿੱਛੇ ਨੇ, ਕਿਉਂਕਿ ਜਿੰਨੀ ਦੇਰ ਤੱਕ ਫੈਕਚੁਅਲ ਗੱਲ ਸਾਹਮਣੇ ਨਹੀਂ ਆਉਂਦੀ ਮੈਂ ਆਪਦੇ ਮੂੰਹੋਂ ਨਾਮ ਲੈਣ ਤੋਂ ਗੁਰੇਜ਼ ਕਰੂੰਗਾ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜੋ ਉਹ ਕਾਰਜ ਕਰ ਰਹੇ ਨੇ, ਇੱਕ ਇੱਕ ਸਿੱਖ ਦੀ ਨਿਗਾਹ ਉਹਨਾਂ ਦੇ ਉੱਤੇ ਹੈ।
ਹੂੰ
ਜੇ ਤੁਸੀਂ ਸਿੱਖ ਸੰਸਥਾਵਾਂ ਨਾਲ ਮੱਥਾ ਲਾਉਂਗੇ ਤਾਂ ਇਤਿਹਾਸਕ ਤੌਰ ਤੇ ਵੀ ਦੇਖ ਲਓ ਚੱਕਣਾ ਚੂਰ ਹੋ ਜਾਓਗੇ।
ਕਿ ਕਿਹਨਾਂ ਦੇ ਉੱਤੇ ਨਜ਼ਰ ਹੈ, ਜਥੇਦਾਰ ਸਾਹਿਬ ਦੇ ਉੱਤੇ ਜਾਂ ਅਕਾਲੀ ਦਲ ਦੇ ਉੱਤੇ, ਅਕਾਲੀ ਦਲ ਦੇ ਲੀਡਰਾਂ ਤੇ?
ਜੋ ਵੀ ਇਨਸਾਨ, ਸ਼ਖਸੀਅਤ ਜਿਹਦੇ ਵੀ ਇਸ਼ਾਰੇ ਤੇ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਸਮੁੱਚੇ ਸਿੱਖ ਪੰਥ ਉਹਨਾਂ ਵੱਲ ਹਜੇ ਹਜੇ ਝਾਕ ਰਿਹਾ।
ਹੂੰ ਠੀਕ ਹੈ। ਹੂੰ ਠੀਕ ਹੈ। ਪ੍ਰੋਫੈਸਰ ਸਾਹਿਬ, ਇਹ ਕੋਈ ਬਹੁਤਾ ਸੁਖਾਵਾਂ ਤਾਂ ਨਹੀਂ ਹੈ ਜੋ ਪੂਰਾ ਘਟਨਾਕ੍ਰਮ ਵਾਪਰ ਰਿਹਾ ਹੈ, ਪਰ ਗੱਲ ਇਹ ਹੈ ਕਿ ਹੁਣ ਕਈ ਵਾਰ ਚੀਜ਼ਾਂ ਲੱਗਦਾ ਕਿ ਇੱਕ ਇੱਕ ਪਾਣੀ ਉੱਤੋਂ ਲੰਘ ਗਿਆ ਨੱਕ ਤੋਂ ਵੀ, ਤਾਂ ਉਹ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਜਥੇਦਾਰ ਸਾਹਿਬ ਦੀ ਤੁਹਾਨੂੰ ਲੱਗਦਾ, ਦੇਖੇ ਤੁਸੀਂ ਇੱਕ ਜ਼ਿਕਰ ਕਰ ਦਿੱਤਾ ਕਿ ਵੀਡੀਓ ਸਾਹਮਣੇ ਆ ਰਹੀਆਂ ਨੇ, ਇੱਕ ਦੋ ਤਿੰਨ ਚਾਰ ਵੀਡੀਓ ਆ ਗਈਆਂ, ਪਰ ਉਹਦੇ ਵਿੱਚ ਕਾਮਨ ਗੱਲ ਇਹ ਹੈ ਕਿ ਸਿਰਫ ਬਿਆਨ ਜਥੇਦਾਰ ਹਰਪ੍ਰੀਤ ਸਿੰਘ ਦੇ ਹੀ ਆਉਂਦੇ ਨੇ, ਇਹ ਨਹੀਂ ਕਿ ਬਾਕੀ ਕੀ ਬੋਲ ਰਹੇ ਨੇ ਜਾਂ ਬਾਕੀ ਦੀਆਂ ਤਸਵੀਰਾਂ ਨਹੀਂ, ਬਸ ਇੱਕ ਐਂਗਲ ਦੇ ਵਿੱਚ ਉਹ ਵੀਡੀਓ ਲੀਕ ਕੀਤੀ ਜਾਂਦੀ ਹੈ। ਕਿ ਇਹ ਸਾਜ਼ਿਸ਼ ਵਾਲੇ ਪਾਸੇ ਇਸ਼ਾਰਾ ਨਹੀਂ?
ਨਹੀਂ, ਦੇਖੋ, ਇਹ ਤਾਂ ਬੜੀ ਸਾਫ਼ ਗੱਲ ਆ, ਬੜੀ ਹੈਰਾਨੀ ਦੀ ਗੱਲ ਆ ਕਿ ਦੋਵੇਂ ਹੀ ਧਿਰ ਇੱਕ ਪਾਸੇ ਰਹੇ ਕਿ ਪੂਰੀ ਵੀਡੀਓ ਜਿਹੜੀ ਆ ਉਹ ਤੁਹਾਨੂੰ ਜਾਰੀ ਕਰਨੀ ਚਾਹੀਦੀ ਆ, ਫੁੱਲ ਫੁਟੇਜ, ਤਾਂ ਕਿ ਸਾਰੇ ਬੰਦੇ ਦੇਖ ਲੈਣ, ਸੁਣ ਲੈਣ ਤੇ ਆਪ ਜੱਜ ਕਰ ਲੈਣ ਕਿ ਉੱਥੇ ਜਿਹੜਾ ਅੰਦਰ ਮੀਟਿੰਗ 'ਚ ਹੋਇਆ ਉਹਨੂੰ ਥੋੜਾ ਥੋੜਾ ਦਸ ਦਸ ਵੀਹ ਵੀਹ ਸੈਕਿੰਡ ਜਾਂ ਪੱਚੀ ਤੀਹ ਸੈਕਿੰਡ ਛੱਡਣ ਦੇ ਨਾਲੋਂ ਸਾਰਾ ਪਰਸਪੈਕਟਿਵ ਦੇਖ ਲੈਣ ਕਿ ਕਿਹਨੇ ਕੀ ਸਵਾਲ ਕੀਤਾ, ਕਿਹਨੇ ਕੀ ਜਵਾਬ ਦਿੱਤਾ।
ਹੂੰ ਜੀ ਹੂੰ ਬਿਲਕੁਲ।
ਇਹੀ ਗੱਲ ਇਹੀ ਗੱਲ ਅਫਸੋਸ ਦੀ ਗੱਲ ਜਾਂ ਥੋੜੀ ਜਿਹੀ ਹੈਰਾਨੀ ਦੀ ਗੱਲ ਵੀ ਇਹ ਕਹਿ ਲਓ ਕਿ giani harpreet singh ਜੀ ਵੀ ਕਹਿੰਦੇ ਆ ਕੈਮਰਿਆਂ ਚੋਂ ਸਾਰੀ ਚੀਜ਼ ਸਾਫ਼ ਕਰਕੇ ਇਹ ਡਰਾਈਵ ਦਿੱਤੀ ਜਥੇਦਾਰ ਰਘਬੀਰ ਸਿੰਘ ਹੋਣਾ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ।
ਹੂੰ
ਤੇ ਜਦੋਂ ਉਹ ਸਾਰਾ ਰਿਕਾਰਡ ਅਕਾਲ ਤਖਤ ਦੇ ਜਥੇਦਾਰ ਸਾਹਿਬ ਵਾਲ ਕੋਲ ਹੈਗਾ ਤੇ ਉਹ ਮੇਰਾ ਖਿਆਲ ਹੈ ਕਿ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਤੇ ਐਕਸੈਸ ਹੋਣਾ ਚਾਹੀਦਾ ਨਾ ਉਹਨਾਂ ਕੋਲ, ਤੇ ਉਹਨਾਂ ਨੂੰ ਤੇ ਕਿਉਂਕਿ ਇਹਨਾਂ ਨੇ ਤੇ ਉਹਨਾਂ ਨੂੰ ਫੜਾਇਆ, ਤੇ ਫਿਰ ਇਹ ਕਿਹਦੇ ਕੋਲੋਂ ਮੰਗ ਕਰਦੇ?
ਹੂੰ ਨਹੀਂ ਨਹੀਂ ਪ੍ਰੋਫੈਸਰ ਸਾਹਿਬ, ਦੇਖੋ ਤਲਵੰਡੀ ਜੀ ਨੇ ਇੱਕ ਗੱਲ ਕਹੀ, ਦੇਖੋ ਜੋ ਘਟਨਾਕ੍ਰਮ ਵਾਪਰ ਰਿਹਾ ਕਿ ਇਹ ਜਥੇਦਾਰ ਜਾਂ ਫਿਰ ਉਸ ਅਹੁਦੇ ਦੇ ਨਾਲ ਮੱਥਾ ਲਾਉਣ ਵਾਲੀ ਗੱਲ ਹੈ। ਜਿਹੜੇ ਅਕਾਲੀ ਦਲ ਤੋਂ ਬਾਗੀ ਨੇ ਜਾਂ ਅਕਾਲੀ ਦਲ ਦੇ ਖਿਲਾਫ ਬੋਲ ਰਹੇ ਨੇ, ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਅਕਾਲੀ ਦਲ ਜਾਂ ਇਸ ਸਮੇਂ ਦੀ ਜਿਹੜੀ ਲੀਡਰਸ਼ਿਪ ਹੈ ਉਹ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਹੀ ਹੈ।
ਦੇਖੋ, ਇੰਨਾ ਹੀ ਨਹੀਂ ਹੋਇਆ। ਨਹੀਂ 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 ਦੇਖੋ ਦੇਖੋ ਅਕਾਲ ਤਖਤ ਦੇ ਨਾਲ ਮੱਥਾ ਤਾਂ ਲੱਗਣਾ ਸੀਗਾ ਜਿਹੜਾ ਮੈਂ ਸਮਝਦਾ ਜੇ ਉਹਨਾਂ ਦੀ ਗੱਲ ਨਹੀਂ ਮੰਨਦੇ।
ਹੂੰ
ਜਿਹੜੀ ਆਖਰੀ ਗੱਲ ਜਿੱਥੇ ਨੁਕਤਾ ਫਸਿਆ ਸੀਗਾ, ਮੈਨੂੰ ਤਾਂ ਲੱਗਦਾ ਮੈਂ ਜਿੰਨਾ ਕੁ ਪੜ੍ਹਿਆ ਆ ਉਹ ਤੁਸੀਂ ਮੈਨੂੰ ਠੀਕ ਕਰ ਦਿਓ, ਤੁਸੀਂ ਮੀਡੀਆ
ਹੂੰ
ਇਹ ਵਡਾਲਾ ਸਾਹਿਬ ਨੂੰ ਵੀ ਕੋਈ ਕਿਸੇ ਚੀਜ਼ ਦਾ ਇੰਚਾਰਜ ਬਣਾ ਦਿੱਤਾ। ਇਹ ਪੇਚ ਫਸਿਆ ਹੋਇਆ ਸੀ ਕਿ ਉਹ ਗੱਲ ਕਿਉਂ ਨਹੀਂ ਸੱਤ ਮੈਂਬਰੀ ਕਮੇਟੀ ਦੀ ਬਣਾਈ ਮੰਨੀ ਗਈ।
ਹੂੰ ਹੂੰ
ਉਹ ਗੱਲ ਵੀ ਤੇ ਜਿਹੜੇ ਉੱਥੋਂ ਸਾਰੇ ਫੈਸਲੇ ਹੋ ਗਏ, ਉਹ ਤੇ ਫਿਰ ਮੱਥਾ ਲਾਉਣ ਵਾਲੀ ਭਾਵੇਂ ਕੋਸ਼ਿਸ਼ ਕੀਤੀ ਹੋਵੇ ਕੁਝ ਲੀਡਰਾਂ ਨੇ, ਅਕਾਲੀ ਦਲ ਦਿਆਂ ਨੇ, ਪਰ ਉਹ ਗੱਲ ਬਣੀ ਨਹੀਂ ਹੈ, ਲੋਕ ਮਨਜ਼ੂਰ ਨਹੀਂ ਕਰਦੇ। ਉਹ ਗੱਲ ਤੇ ਹੋ ਗਈ। ਹੁਣ ਮਤਲਬ ਜਿਹੜੇ ਸਾਰੇ ਉੱਥੋਂ ਫੈਸਲੇ ਹੋਏ, ਜਿਹਦੇ ਵਿੱਚ giani harpreet singh ਹੋਣੀ ਵੀ ਸੀਗੇ, ਉਹ ਤੇ ਪੂਰੇ ਹੋ ਗਏ।
ਹੂੰ
ਹੁਣ ਦਾ
ਨਹੀਂ, ਇਹ ਪੂਰੀ ਨਹੀਂ ਹੋਈ ਜੀ
ਨਹੀਂ
ਹੂੰ
ਫੈਸਲੇ।
ਨਹੀਂ ਨਹੀਂ ਨਾ ਤੇ ਦੱਸ ਦਿਓ ਕੀ ਨਹੀਂ ਹੋਇਆ।
ਹੂੰ
ਨਾ ਤੇ ਉਹ ਐਸਜੀਪੀਸੀ ਨੇ ਕੀਤੀ ਹੈ ਮੀਟਿੰਗ ਜਿਹੜੀ ਪੋਸਟਪੋਨ, ਨਾ ਉਹਦੇ ਚ ਅਕਾਲੀ ਦਲ ਦੀ ਕੋਈ ਗੱਲ ਪੋਸਟਪੋਨ ਹੋਈ ਹੈ।
ਜੀ ਹੂੰ
ਇਹ ਮੀਟਿੰਗ ਕੀਤੀ ਹੈ ਪੋਸਟਪੋਨ ਅਕਾਲ
ਮੇਰਾ ਜੁਆਇੰਡਰ ਦੇ ਦਿਓ।
ਨਹੀਂ ਨਹੀਂ, ਉਹ ਦੇਖੋ ਗੱਲ ਇਹ ਵੀ ਆ ਗਈ ਨਾ ਕਿ ਉਹ ਪਹਿਲਾਂ, ਚਲੋ ਇੱਕ ਵਾਰੀ ਮੈਨੂੰ ਲੱਗਦਾ ਕਿ ਤਲਵੰਡੀ ਸਾਹਿਬ ਕੁਝ ਐਡ ਕਰਨਾ ਚਾਹ ਰਹੇ ਨੇ।
ਤਖਤ ਦੇ ਜਥੇਦਾਰ ਸਾਹਿਬ ਨੇ।
ਸੱਤ ਮੈਂਬਰੀ ਕਮੇਟੀ ਵਾਲੀ ਗੱਲ ਪੂਰੀ ਨਹੀਂ ਹੋਈ, ਤੁਸੀਂ ਇਹ ਕਹਿ ਰਹੇ ਹੋ।
ਦੇਖੋ ਜੀ, ਪ੍ਰੋਫੈਸਰ ਸਾਹਿਬ ਬਹੁਤ ਬੁੱਧੀਜੀਵੀ ਸਿੱਖ ਚਿੰਤਕ ਨੇ, ਬੜੇ ਪੁਰਾਣੇ, ਮੇਰੇ ਤੋਂ ਸਿਆਣੇ ਨੇ। ਹੁਕਮਨਾਮਾ ਸਾਹਿਬ ਦੀ ਟਰਮੀਨੋਲੋਜੀ ਸਮਝੋ। ਇਹ ਹੁਕਮਨਾਮਾ ਸਾਹਿਬ ਕੀ ਹੁੰਦਾ ਹੈ, ਇਹਦੀ ਵੈਲਿਊ ਕੀ ਹੈ। ਹੁਕਮਨਾਮਾ ਸਾਹਿਬ 'ਚ ਇੱਕ ਸ਼ਬਦ ਖੱਬੇ ਇੱਕ ਸ਼ਬਦ ਸੱਜੇ ਨਹੀਂ ਹੋ ਸਕਦਾ।
ਹੂੰ
ਹੁਕਮਨਾਮਾ ਸਾਹਿਬ ਦੇ ਅੰਦਰ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ। ਉੱਪਰ ਉਹਦੇ ਲਿਖਿਆ ਹੈ ਕਿ ਇਹ ਮੌਜੂਦਾ ਲੀਡਰਸ਼ਿਪ ਹੈ ਜਿਹੜੀ, ਇਹ ਸਿੱਖ ਜਥੇ ਆਪਣੇ ਸਿੱਖ ਕੌਮ ਦੀ ਸਿਆਸੀ ਅਗਵਾਈ ਕਰਨ ਲਈ ਅਯੋਗ ਪਾਈ ਗਈ ਹੈ। ਤੇ ਥੱਲੇ ਸੱਤ ਮੈਂਬਰੀ ਕਮੇਟੀ ਬਣਾ ਕੇ, ਜਿਹੜੀ ਕਿ ਬਹੁਤ ਦੂਰ ਦ੍ਰਿਸ਼ਟੀ ਵਾਲਾ ਫੈਸਲਾ, ਦੋ ਦੋ ਮੈਂਬਰ ਸਾਰੇ ਧੜਿਆਂ ਤੋਂ ਲੈ ਕੇ ਤੇ ਇੱਕ ਜਥੇਦਾਰ ਆਪਣਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹਦਾ ਪ੍ਰਧਾਨ ਲਾ ਕੇ ਉਹਦੇ ਤਹਿਤ ਭਰਤੀ ਕਰਾਉਣ ਲਈ ਆਰੰਭ ਕਰਨ ਲਈ ਕੀਤੀ ਗਈ ਹੈ।
ਠੀਕ ਹੈ। ਹੂੰ
ਇਹ ਨਹੀਂਗਾ ਕਿ ਤੁਸੀਂ ਪਹਿਲਾਂ ਕੋਈ ਹੋਰ ਸਟੈਂਡ ਲੈ ਲਓ, ਫਿਰ ਤੁਸੀਂ ਜਾ ਕੇ ਤੇਈ ਤਰੀਕ ਨੂੰ ਉੱਥੇ ਜਾ ਕੇ ਸਿੰਘ ਸਾਹਿਬ ਨੂੰ ਚਿੱਠੀ ਦੇ ਰਹੇ ਹੋ ਕਿ ਜੀ ਆਹ ਕਾਨੂੰਨੀ ਕੋਈ ਅੜਚਣ ਆ ਗਈ, ਸਾਡੀ ਬੇਨਤੀ ਹਜੇ ਕਬੂਲ ਕਰੋ।
ਹੂੰ
ਉਹਦੇ ਉੱਤੇ ਹਜੇ ਫਾਰਮਲ ਫੈਸਲਾ ਵੀ ਨਹੀਂ ਆਇਆ ਸਿੰਘ ਸਾਹਿਬ ਦਾ। ਤੁਸੀਂ ਕਿਸੇ ਚੀਜ਼ ਦੀ ਬਿਨਾਂ ਪਰਵਾਹ ਕਰਦੇ ਹੁਕਮਨਾਮੇ ਦੀ ਧੱਜੇ ਉਡਾਉਂਦੇ ਆਪਦੀ ਭਰਤੀ ਆਰੰਭ ਕਰਤੀ। ਫਿਰ ਜਿਵੇਂ ਜਿਵੇਂ ਵਿਰੋਧ ਤੁਸੀਂ ਦੇਖ ਰਹੇ ਹੋ ਥਰਮਾਮੀਟਰ ਲਾ ਲਾ ਕੇ ਕਿ ਕਿੰਨਾ ਕੁ ਵਿਰੋਧ ਹੋ ਰਿਹਾ, ਉਸ ਹਿਸਾਬ ਨਾਲ ਕਦੇ ਇੱਕ ਮੈਂਬਰ ਪਾ ਲਿਆ, ਇੱਕ ਨੂੰ ਲਾਤਾ ਯੂਪੀ, ਇੱਕ ਨੂੰ ਲਾਤਾ ਜੰਮੂ ਕਸ਼ਮੀਰ।
ਹੂੰ
ਮੈਂ ਕਹਿੰਦਾ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦਿਓ ਤੇ ਜਿਹੜੇ ਡੇਢ ਸੌ ਬੰਦਾ ਤੁਸੀਂ ਲਾਇਆ ਇਹਨਾਂ ਨੂੰ ਭੇਜ ਦਿਓ ਤੁਸੀਂ ਕਾਲੇ ਪਾਣੀ 'ਚ ਉੱਥੇ ਭਰਤੀ ਕਰਨ ਲਈ।
ਠੀਕ ਹੈ। ਹੂੰ ਹੂੰ ਠੀਕ ਹੈ। ਪ੍ਰੋਫੈਸਰ ਸਾਹਿਬ, ਦੇਖੋ ਗੱਲ ਇਹ ਕਿ ਓਵਰਆਲ ਦੀ ਗੱਲ ਹੋ ਰਹੀ ਸੀ ਕਿ ਓਵਰਆਲ ਉਹ ਮੈਂਬਰਸ਼ਿਪ ਡਰਾਈਵ ਦੇਖੇਗੀ ਸੱਤ ਮੈਂਬਰੀ ਕਮੇਟੀ, ਪਰ ਜਿਹੜੀ ਹੁਣ ਜਿਵੇਂ ਤੁਸੀਂ ਵਡਾਲਾ ਸਾਹਿਬ ਦਾ ਜ਼ਿਕਰ ਕਰ ਦਿੱਤਾ, ਵਡਾਲਾ ਸਾਹਿਬ ਨੂੰ ਸਿਰਫ ਫਰੀਦਕੋਟ ਦਿੱਤਾ ਗਿਆ ਕਿ ਤੁਸੀਂ ਉਸ ਜ਼ਿਲ੍ਹੇ ਦੇ ਆਬਜ਼ਰਵਰ ਹੋ।
ਮੈਂ ਇੱਕ ਹੋਰ, ਹਾਂਜੀ, ਮੈਂ ਇੱਕ
ਨਹੀਂ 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 ਦੇਖੋ ਗੱਲ ਪਤਾ ਕੀ ਹੈ, ਵੈਸੇ ਤੇ ਇਹ ਇਹਨਾਂ ਨੂੰ ਇੰਜ ਨਹੀਂ ਸੀ ਸੋਚਣਾ ਚਾਹੀਦਾ ਗੌਰਵ ਸਾਹਿਬ ਕਿ ਸੱਤ ਮੈਂਬਰੀ ਕਮੇਟੀ ਨੂੰ ਐਕਟਿਵ ਨਹੀਂ ਕਰਨਾ ਚਾਹੀਦਾ, ਜਾਂ ਉਹਦੇ ਚ ਕੋਈ ਜੀ ਸਾਡੇ ਆਪਣੇ ਪਾਰਟੀ ਦੇ ਮੈਂਬਰ ਆ, ਵਡਾਲਾ ਸਾਹਿਬ ਪਾਰਟੀ ਦੇ ਮੈਂਬਰ ਨਹੀਂ, ਉਹਨਾਂ ਨੂੰ ਕਿਵੇਂ ਬਣਾ ਦਈਏ।
ਜੀ।
ਜਿਹੜੀ ਗੱਲ ਸੀ ਉਸੇ ਤਰੀਕੇ ਨਾਲ ਜੇ ਲਾਗੂ ਕਰਦੇ ਤੇ ਇਹਦੇ 'ਚ ਸਾਰਿਆਂ ਦਾ ਹੀ ਫਾਇਦਾ ਹੋਣਾ ਸੀਗਾ।
ਵਡਿਆਈ ਸੀ।
ਹੂੰ
ਇੱਕ ਤੇ ਉਹ ਜਿਹੜੀ ਮੱਥਾ ਲਾਉਣ ਵਾਲੀ ਗੱਲ ਆ ਉਹ ਵੀ ਨਹੀਂ ਸੀ ਆਉਣੀ।
ਹੂੰ
ਹੁਣ ਦੇਖੋ ਜਿਹੜੀ ਭਰਤੀ ਕਰਨੀ ਆ ਉਹ ਤੇ ਥੱਲੇ ਹੋਣੀ ਆ, ਇਹਨਾਂ ਦੇ ਸੁਪਰਵਾਈਜ਼ ਕਰਨੀ ਸੀ, ਸੁਪਰਵਿਜ਼ਨ ਕਰਨੀ।
ਨਹੀਂ ਨਹੀਂ ਠੀਕ ਹੈ, ਚਲੋ ਮੈਂ ਭਰਤੀ ਵਾਲੇ ਪਾਸੇ ਫੋਕਸ ਨਹੀਂ ਕਰਨਾ ਚਾਹ ਰਿਹਾ, ਪਰ ਮੈਂ ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਸੱਤ ਮੈਂਬਰੀ ਕਮੇਟੀ ਤੇ jathedar giani harpreet singh ਕੀ ਦੋਵੇਂ ਐਪੀਸੋਡ ਕਿਤੇ ਜਾ ਕੇ ਮਿਲਦੇ ਨੇ?
ਮੈਂ ਹਾਂਜੀ
ਨਹੀਂ ਨਹੀਂ, ਜਿਹੜੀ ਸੱਤ ਮੈਂਬਰੀ ਕਮੇਟੀ ਉਹ ਤੇ ਅਲੱਗ ਚੀਜ਼ ਹੈਗੀ ਆ, ਉਹਦਾ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ।
ਨਹੀਂ, ਪਰ ਆਦੇਸ਼ ਤਾਂ ਹੈਗੇ ਨੇ ਨਾ, ਜਥੇਦਾਰ ਸਾਹਿਬ ਦੇ ਆਦੇਸ਼ ਤਾਂ ਹੈ ਉਹ।
ਹਾਂ ਹਾਂ ਬਿਲਕੁਲ ਉਹਨਾਂ ਦੇ ਆਦੇਸ਼ ਹੈਗੇ ਆ। ਉਹ ਉਹ ਇੱਕ ਮਾਮਲਾ ਇਹਨਾਂ ਦੇ ਹੋਣ ਵਾਲੇ ਕੇਸ ਵਿੱਚ ਨਹੀਂ ਕੋਈ ਹੈਗਾ ਇਹਨਾਂ ਦਾ।
ਹੂੰ
ਤੇ ਇੱਕ ਦੋ ਗੱਲਾਂ ਹੀ ਆ ਇਹਨਾਂ ਦੀਆਂ, ਇੱਕ ਤੇ ਇਹਨਾਂ ਦੀ ਇਨਕੁਆਇਰੀ ਦੀ, ਦੂਸਰੀ ਇਹਨਾਂ ਨੇ ਕਿ ਪੋਸਟਪੋਨ ਕਿਉਂ ਕਰ ਦਿੱਤੀ ਹੈ ਇਹਨਾਂ ਨੂੰ।
ਹੂੰ ਨਹੀਂ ਨਹੀਂ ਦੇਖੋ, ਮੈਂ ਮੈਂ ਇਸ ਕਰਕੇ ਮੇਰੇ ਕੋਲ ਪਿੱਛੇ ਸਮਾਂ ਘੱਟ ਹੈ, ਮੈਂ ਇੱਕ ਇੱਕ ਛੋਟਾ ਛੋਟਾ ਰਿਐਕਸ਼ਨ ਹੀ ਲੈ
ਇਸ
ਮੈਂ
ਪਾਉਂਗਾ। ਦੇਖੋ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਗੱਲ ਉਤਰ ਰਹੀ ਹੈ ਕਿ ਸੱਤ ਮੈਂਬਰੀ ਕਮੇਟੀ ਵਾਲਾ ਜਿਹੜਾ ਮਾਮਲਾ ਹੈ ਉਸ ਨੂੰ ਮੁੜ ਵਿਚਾਰ ਕਰਨ ਬਾਰੇ ਜਾਂ ਉਸ ਦੇ ਉੱਤੇ ਕੋਈ ਹੋਰ ਨਵਾਂ ਫੈਸਲਾ ਲੈਣ ਬਾਰੇ ਸ਼ਾਇਦ giani harpreet singh ਹੀ ਤਿਆਰ ਨਹੀਂ। ਇਸ ਕਰਕੇ giani harpreet singh ਨੂੰ ਬਾਹਰੋਂ ਟਾਰਗੇਟ ਕਰਨ ਦੀ, ਕੁਝ ਹੋਰ ਮਸਲਿਆਂ ਨਾਲ ਟਾਰਗੇਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਇਹ ਵੀ ਇੱਕ ਇੱਕ ਇਮੇਜ ਬਣ ਰਹੀ ਹੈ ਜਾਂ ਮੈਂ ਕਹਾਂ ਕਿ ਇੱਕ ਨੈਰੇਟਿਵ ਸੈੱਟ ਹੋ ਰਿਹਾ ਹੈ।
ਕਿਹਨੂੰ ਸਵਾਲ ਕੀਤਾ ਤੁਸੀਂ?
ਤੁਹਾਨੂੰ ਪ੍ਰੋਫੈਸਰ ਸਾਹਿਬ,
ਹਾਂ ਹਾਂ, ਨਹੀਂ ਨਹੀਂ, ਨੂੰ ਬੈਠ ਕੇ ਹੀ ਬਿਲਕੁਲ, ਹਾਂ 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 ਬਿਲ ਹਾਂ ਇਨ ਬਿਲਕੁਲ ਇਹਨਾਂ ਨੂੰ ਇਹਨਾਂ ਨੂੰ ਕਰਨਾ ਚਾਹੀਦਾ ਆ, ਬੈਠ ਕੇ ਕਰਨਾ ਚਾਹੀਦਾ।
ਥੋੜੇ ਨੈਟਵਰਕ ਇਸ਼ੂ ਹੈ ਤੁਹਾਡਾ, ਆਵਾਜ਼ ਨਹੀਂ ਆ ਰਹੀ। ਜੀ ਜੀ ਕੰਪਲੀਟ ਕਰ ਲਓ ਪਲੀਜ਼।
ਉਹ ਕੋਈ ਵੱਡੀ ਗੱਲ ਨਹੀਂ ਸੀ, ਉਹ ਇੰਨਾ ਉਹਨੂੰ ਮੇਰੇ ਖਿਆਲ ਰਿੜਕਣ ਦੀ ਲੋੜ ਕੋਈ ਨਹੀਂ ਸੀ, ਉਹ ਬਹੁਤ ਸੌਖੀ ਗੱਲ ਹੱਲ ਹੋ ਸਕਦੀ ਸੀ।
ਹੂੰ
ਇਹ ਕਿਸ ਕਰਕੇ ਕੀਤਾ ਇਹ ਤੇ ਹੁਣ।
ਠੀਕ ਹੈ। ਨਹੀਂ, ਫਿਰ ਗੱਲ ਤਾਂ ਘੁੰਮ ਫਿਰ ਕੇ ਉੱਥੇ ਹੀ ਆ ਜਾਂਦੀ ਹੈ ਕਿ ਕਿਉਂ ਕਿਉਂ ਇਹ ਹੋ ਰਿਹਾ ਹੈ। ਚਲੋ ਮੈਂ ਤੁਹਾਡੇ ਕੋਲ ਵਾਪਸ ਆਉਣਾ, ਮੈਨੂੰ ਬਹੁਤ ਥੋੜਾ ਟਾਈਮ ਹੈ। ਤਲਵੰਡੀ
ਦੇਖੋ ਗੌਰਵ ਜੀ ਤੇ ਪ੍ਰੋਫੈਸਰ ਸਾਹਿਬ, ਮੈਂ ਤੁਹਾਡੇ ਦੋਨਾਂ ਨੂੰ ਇੱਕ ਬੇਨਤੀ ਕਰਾਂਗੀ।
ਜੀ।
ਮੈਂ ਇਸ ਚੀਜ਼ ਦਾ ਸੰਵਿਧਾਨਿਕ ਪੱਖ ਤੇ ਓਵਰਆਲ ਜਿਹੜਾ ਸਿੱਖ ਇੰਸਟੀਟਿਊਸ਼ਨ ਵਾਲਾ ਪੱਖ ਉਹ ਦੱਸਦਾ।
ਹੂੰ
ਹੁਣ ਆ ਜਾਓ ਕਿ ਸਿੰਘ ਸਾਹਿਬ ਪਹਿਲਾਂ giani harpreet singh ਉਹਨਾਂ ਨੂੰ ਜਥੇਦਾਰ ਅਕਾਲ ਤਖਤ ਕਾਰਜਕਾਰੀ ਬਣਾਇਆ ਕਿਹਨੇ ਸੀ? ਬਣਾਇਆ ਸੇਮ ਸੰਸਥਾ ਨੇ ਸੀ, ਬਣਾਇਆ ਸੇਮ ਪਾਰਟੀ ਦੇ ਮੈਂਬਰਾਂ ਨੇ ਸੀ।
ਹੂੰ ਬਿਲਕੁਲ।
ਪਲੱਸ ਸੈਕੰਡ ਪੁਆਇੰਟ ਤੇ ਆ ਜਾਓ ਕਿ ਉਦੋਂ ਇਹਨਾਂ ਨੇ ਇਹ ਪੁੱਛ ਪੜਤਾਲ ਨਹੀਂ ਕੀਤੀ ਸੀ? ਇਹ ਕ੍ਰੈਡੀਬਿਲਟੀ ਆਪਣੇ ਆਪ ਦੇ ਉੱਤੇ ਇਹਨਾਂ ਨੇ ਕੁਐਸਚਨ ਮਾਰਕ ਖੜਾ ਕੀਤਾ ਹੈ ਕਿ ਪੂਰੇ ਸਿਸਟਮ ਨਹੀਂ, ਜਿਹੜੇ ਹੁਣ ਇਲਜ਼ਾਮ ਇਹ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਜੋ ਉਹਨਾਂ ਦੇ ਉੱਤੇ ਆਰੋਪ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਵੀ ਇਹਦੇ ਪਿੱਛੇ ਤਾਕਤਾਂ ਨੇ ਜਿਹੜੀਆਂ, ਜਿਵੇਂ ਸਿੰਘ ਸਾਹਿਬ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਈ ਮੈਂਬਰ ਨੇ, ਜਿਵੇਂ ਮੈਸੇਂਜਰ ਆਫ ਬਾਦਲ ਜਾਂ ਹੋਰ ਵਰਡ ਯੂਜ਼ ਕੀਤਾ ਉਹਨਾਂ ਨੇ।
ਕਿਹੜੇ ਵਾਲੇ ਇਸ਼ੂ ਦੀ? ਸੰਧੂ ਵਾਲੇ ਇਲਜ਼ਾਮਾਂ ਦੀ? ਹੂੰ ਜੀ। ਹੂੰ
ਮੈਂ ਇਹ ਕੁਐਸਚਨ ਕਰਨਾ ਚਾਹੁੰਦਾ ਕਿ ਜਥੇਦਾਰ ਕਾਰਜਕਾਰੀ ਅਕਾਲ ਤਖਤ ਸਾਹਿਬ ਦੇ ਜਦੋਂ ਬਣੇ ਸਨ giani harpreet singh ਜੀ, ਉਦੋਂ ਇੱਕ ਡਿਊ ਪ੍ਰੋਸੀਜਰ ਫੋਲੋ ਕਰਕੇ, ਪੂਰੀ ਛਾਣਬੀਣ ਕਰਕੇ, ਪ੍ਰੋਪਰ ਇੱਕ ਐਥੀਕਲ ਸਿਸਟਮ ਦੇ ਨਾਲ ਸੰਵਿਧਾਨਿਕ ਤੌਰ ਤੇ ਇਹਨਾਂ ਨੂੰ ਚੁਣਿਆ ਗਿਆ ਸੀ।
ਹੂੰ
ਉਸ ਤੋਂ ਬਾਅਦ ਮੌਜੂਦਾ, ਉਸ ਤੋਂ ਬਾਅਦ ਦਮਦਮਾ ਸਾਹਿਬ ਦੇ ਕਿੰਨੀ ਦੇਰ ਦੇ ਇਹ ਚੱਲੇ ਆ ਰਹੇ ਨੇ ਸਿੰਘ ਸਾਹਿਬ, ਤੇ ਹੁਣ ਇੱਕਦਮ ਇਹ ਕੁਐਸਚਨ ਕਿੱਥੋਂ ਆ ਗਏ?
ਠੀਕ ਹੈ। ਹੂੰ
ਜਾਂ ਉਹ ਸਿਸਟਮ 'ਚ ਗਲਤੀ ਸੀ ਉਦੋਂ ਇਹਨਾਂ ਨੇ ਗਲਤੀ ਕੀਤੀ, ਜਾਂ ਹੁਣ ਇਹ ਗਲਤੀ ਕਰ ਰਹੇ ਨੇ ਕਿ ਉਹਦੇ ਨਾਲ ਮੱਥਾ ਲਾ ਰਹੇ ਨੇ ਸਿਰਫ ਆਪਦੇ ਨਿੱਜੀ ਫਾਇਦੇ ਕਰਕੇ, ਬਿਨਾਂ ਜਾਣੇ ਪਛਾਣੇ ਕਿ ਕਿੱਡਾ ਵੱਡਾ ਪੂਰੇ ਸਿੱਖ ਧਰਮ ਨੂੰ, ਸਿੱਖ ਸੰਸਥਾਵਾਂ ਦਾ ਨੁਕਸਾਨ ਕਰ ਰਹੇ ਨੇ।
ਠੀਕ ਹੈ। ਹੂੰ ਹੂੰ ਠੀਕ ਹੈ। ਚਲੋ ਗੱਲ ਇਹੀ ਹੈ ਕਿ ਹੁਣ ਇਹ ਪੂਰਾ ਮਾਮਲਾ ਕਿਸ ਪਾਸੇ ਵੱਧਦਾ ਹੈ ਉਹ ਦੇਖਣਾ ਹੋਏਗਾ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਇਹ ਸਿੱਧੇ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਜਥੇਦਾਰ ਸਾਹਿਬ ਦੀਆਂ ਸਟੇਟਮੈਂਟਸ ਆਪਣੇ ਆਪ ਦੇ ਵਿੱਚ ਇੱਕ ਵੱਡੀ ਪਿਕਚਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਜਾਂ ਮੈਂ ਕਹਾਂ ਕਿ ਇੱਕ ਵੱਡੇ ਵਿਵਾਦ ਵਾਲੇ ਪਾਸੇ ਦਸਤਕ ਦੇ ਰਹੀਆਂ ਨੇ। ਹੁਣ ਗੱਲ ਇਹ ਹੈ ਕਿ ਜੇਕਰ ਜਥੇਦਾਰ ਸਾਹਿਬ ਦੀਆਂ ਸੇਵਾਵਾਂ ਨੂੰ ਲੈ ਕੇ ਕੋਈ ਫੈਸਲਾ ਲਿਆ ਜਾਂਦਾ ਹੈ, ਇਨਫੈਕਟ ਮੌਜੂਦਾ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਜਥੇਦਾਰ ਦੀਆਂ ਸੇਵਾਵਾਂ ਤੋਂ ਇੱਕ ਤਰੀਕੇ ਨਾਲ ਸਸਪੈਂਡ ਕੀਤਾ ਗਿਆ, ਜਿਹੜੀ ਤਿੰਨ ਮੈਂਬਰੀ ਜਾਂਚ ਕਮੇਟੀ ਬਣ ਰਹੀ ਹੈ, ਬਣੀ ਸੀ, ਤਾਂ ਕਿ ਵਾਕਈ ਹੀ ਉਸ ਨਜ਼ਰ ਦੇ ਨਾਲ ਹੀ ਹੁਣ ਦੇਖਿਆ ਜਾਵੇ ਕਿ ਜੇ ਜਥੇਦਾਰ ਸਾਹਿਬ ਦੀਆਂ ਸੇਵਾਵਾਂ ਨੂੰ ਹੁਣ ਖਤਮ ਕਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ ਜਾਂ ਉਹ ਖੁਦ ਰਿਜ਼ਾਈਨ ਕਰ ਦਿੰਦੇ ਨੇ, ਉਸ ਤੋਂ ਬਾਅਦ ਕੋਈ ਵੱਡੇ ਖੁਲਾਸੇ ਕਰਨਗੇ, ਕੋਈ ਹੋਰ ਬਹੁਤ ਤਲਖ ਟਿੱਪਣੀਆਂ ਆ ਸਕਦੀਆਂ ਨੇ। ਖੈਰ, ਇਹ ਪੂਰਾ ਵਿਵਾਦ ਤਾਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਪ੍ਰੋਫੈਸਰ ਸਾਹਿਬ ਨੇ ਇੱਕ ਜ਼ਿਕਰ ਕੀਤਾ ਸੀ ਕਿ ਦੋ ਦਸੰਬਰ ਨੂੰ ਲੱਗਿਆ ਸੀ ਕਿ ਮਾਮਲਾ ਸੁਲਝ ਜਾਏਗਾ, ਪਰ ਹੁਣ ਲੱਗ ਰਿਹਾ ਕਿ ਮਾਮਲਾ ਜ਼ਿਆਦਾ ਉਲਝ ਗਿਆ।